ਤੀਨ ਮਕਾਨ ਤਪ ਗਿਆਨ ਜਾ ਪਛਾਨਾ, ਵਾਲਮੀਕੀ ਪ੍ਰਭੂ ਜੁਗ ਜੁਗ ਮਾਨਾ। ਆਦਿ ਵਾਲਮੀਕਾਏ ਨਮੋ ਨਮः। ਇਸ ਸੰਸਾਰ ਦੇ ਵਿੱਚ ਜਿਤਨੇ ਵੀ ਵਿਧੀ ਵਿਧਾਨ, ਜੋ ਵੀ ਵਿਧੀ ਰਿਵਾਜ ਬਣਾਏ ਗਏ ਹਨ, ਉਹ ਸਭ ਦੇ ਸਭ ਇਨਸਾਨਾਂ ਦੇ ਹੀ ਬਣਾਏ ਹੋਏ ਹਨ। ਕੋਈ ਪਰਮਾਤਮਾ ਨੇ ਵੀ ਆ ਕੇ ਨਹੀਂ ਬਣਾਏ।
ਪਿੱਛੇ, ਪਿੱਛੇ ਹੋ ਜਾਓ ਥੋੜਾ। ਇੱਕ ਮਿੰਟ, ਜਿਹੜੇ ਛੱਡੀਆਂ ਬਲਵੰਤ ਜੀ। ਮਹਾਰਾਜ ਜੀ, ਇੱਕ ਮਿੰਟ, ਬਸ, ਬਸ, ਬਸ। ਜਲਦੀ ਕਰੋ ਯਾਰ, ਥੋੜਾ ਜਿਹਾ। ਨਹੀਂ ਬਾਬਾ ਜੀ। ਯਾਰ, ਥੋੜਾ ਭਾਜੀ, ਥੋੜਾ ਜਿਹਾ ਸਰ। ਅੰਦਰ ਯਾਰ।
ਜੋ ਬੋਲੇ ਸੋ ਨਿਰਭੈ। ਚਲੋ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵਿਜੇ ਦਿਵਸ ਦੀਆਂ। ਭਾਰੀ ਵੀ ਆ। ਧੰਨਵਾਦ ਤੁਹਾਡਾ ਬਹੁਤ ਬਹੁਤ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਲਵ ਕੁਸ਼ ਵਿਜੇ ਦਿਵਸ ਟੁਕੜੀ ਦਾ ਮੇਲਾ ਮਨਾਇਆ ਜਾਂਦਾ ਹੈ, ਜੋ ਇਸ ਸਾਲ ਵੀ ਸੰਤਾਂ ਮਹਾਂਪੁਰਸ਼ਾਂ ਵੱਲੋਂ, ਬਾਬਾ ਮਲਕੀਤ ਨਾਥ ਜੀ ਵੱਲੋਂ, ਸਾਰੇ ਸੰਤਾਂ ਵੱਲੋਂ ਜੋ ਕਿ ਮਛਲੀ ਨੂੰ ਨੱਥ ਪਾ ਕੇ ਇਹ ਜਿਹੜਾ ਸ਼ੁਭ ਆਰੰਭ ਕੀਤਾ ਗਿਆ ਹੈ। ਸਾਰੀ ਹੀ ਸਾਧ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਸ ਟੁਕੜੀ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਆ। ਗੁਰੂ ਮਹਾਰਾਜ ਸਾਰਿਆਂ ਤੇ ਕਿਰਪਾ ਬਣਾਈ ਰੱਖੇ, ਚੜ੍ਹਦੀ ਕਲਾ ਰੱਖੇ ਗੁਰੂ ਪਰਮੇਸ਼ਰ। ਜੋ ਬੋਲੇ ਸੋ ਨਿਰਭੈ ਮਹਾਰਾਜ ਕੀ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਮੇਲੇ ਦੀ 15 ਅਗਸਤ ਵਾਲੇ ਦੀ ਸ਼ੁਰੂਆਤ ਹੋ ਚੁੱਕੀ ਆ। ਜੱਗ ਹਵਨ ਕਰਕੇ ਜਿਹੜੀ ਉਹ ਸਰੋਵਰ ਦੇ ਵਿੱਚ ਜਿਹੜੀ ਉਹ ਸੋਨੇ ਦੀ ਨੱਥ ਮਛਲੀ ਨੂੰ ਪਾ ਕੇ ਛੱਡੀ ਗਈ ਆ। ਇਸ ਸ਼ੁਭ ਦਿਹਾੜੇ ਦੀ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦਿਆਂ ਨੂੰ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਅਪੀਲ ਕਰਦੇ ਕਿ ਸਵੇਰੇ ਜੋ ਪੂਰਨਮਾਸ਼ੀ ਦਾ ਦਿਹਾੜਾ ਵਾ, ਆਣ ਕੇ ਗੁਰੂ ਘਰ ਦੇ ਵਿੱਚ ਇਸ਼ਨਾਨ ਕਰੋ। ਇਸ਼ਨਾਨ ਦਾ ਜਿਹੜਾ ਬਹੁਤ ਹੀ ਇਹਦੀ ਮਹਾਨਤਾ ਵਾ। ਅੱਜ 12 ਵਜੇ ਜਿਹੜਾ ਉਹਦਾ ਇਸ਼ਨਾਨ ਜਿਹੜੀ ਯਾਤਰਾ ਖੁੱਲ ਜਾਏਗੀ। ਸਾਰੀ ਸੰਗਤ ਨੂੰ ਅਪੀਲ ਕਰਦੇ ਕਿ ਇਸ਼ਨਾਨ ਯਾਤਰਾ ਕਰਕੇ ਆਪਣਾ ਜੀਵਨ ਸਫਲ ਕਰੋ। ਜੈ ਵਾਲਮੀਕੀ, ਹਰ ਹਰ।
ਅੱਜ ਜਿਹੜਾ
ਉਹ ਤੀਰਥ ਕੀ ਕਹਿੰਦੇ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਸਤਿਗੁਰੂ ਮਲਕੀਤ ਨਾਥ ਜੀ ਦੀ ਅਗਵਾਈ ਹੇਠ, ਸਤਿਗੁਰੂ ਗਿਆ ਆਪਣਾ ਗਿਰਧਾਰੀ ਨਾਥ ਜੀ ਦੀ ਅਗਵਾਈ ਹੇਠ ਜੋ ਸੰਤ ਸਮਾਜ ਨੂੰ ਸੱਦਾ ਦਿੱਤਾ ਗਿਆ ਹੈ ਤੇ ਉਸ ਸੱਦੇ ਤੇ ਅਸੀਂ ਵੀ ਆਏ ਹਾਂ। ਮੈਂ ਸਿਮਰਨ ਮਹੰਤ ਸ਼੍ਰੀ ਗੁਰੂ ਅੰਮ੍ਰਿਤਸਰ ਤੋਂ ਗਰਵਾਲੀ ਗੇਟ ਦੀ ਰਹਿਣ ਵਾਲੀ ਹਾਂ। ਤੋ ਜੋ ਵੀ ਅਸੀਂ ਸਰਬੱਤ ਦੇ ਭਲੇ ਵਾਸਤੇ ਜੋ ਸਾਨੂੰ ਸੰਤਾਂ ਮਹਾਂਪੁਰਸ਼ਾਂ ਵੱਲੋਂ ਹੁਕਮ ਹੋਏ ਸਨ ਨਾਥ ਜੀ ਦੇ, ਉਹ ਅਸੀਂ ਸਰਬੱਤ ਦੇ ਭਲੇ ਵਾਸਤੇ, ਸਾਧ ਸੰਗਤ ਦੇ ਭਲੇ ਵਾਸਤੇ ਜੋ ਵੀ ਆਪਣਾ ਤਿਲ ਫੁੱਲ ਦੀ ਨੱਥ ਜੋ ਵੀ ਉਹਨਾਂ ਨੂੰ ਸਵੀਕਾਰ ਕਰ ਦਿੱਤੀ ਆ ਤੇ ਉਹਨਾਂ ਨੇ ਕਰ ਲਈ ਹੋਈ ਆ ਸਰਬੱਤ ਦਾ ਭਲਾ। ਔਰ ਹੁਣ ਮੱਛੀ ਦੀ
ਸਿਮਰਨ ਜੀ, ਨੱਥ ਦੀ ਸੇਵਾ ਤੁਸੀਂ ਕੀਤੀ ਹੈ, ਹਰ ਸਾਲ ਤੁਸੀਂ ਕਰਦੇ ਹੋ?
ਨਹੀਂ, ਅਸੀਂ ਕੌਣ ਕਰਨ ਵਾਲੇ, ਆਪ ਹੀ ਕਰਾਉਣ ਵਾਲੇ ਨੇ ਗੁਰੂ ਮਹਾਰਾਜ ਜੀ। ਚਲੋ ਇਹ ਤੇ ਆਪਣਾ ਕਰਮਾਂ ਦੇ ਨਾਲ ਸੰਤਾਂ ਨੇ ਸਾਨੂੰ ਸੇਵਾ ਬਖਸ਼ੀ ਆ ਤੇ ਚਲੋ ਜੋ ਵੀ ਆ ਨਿਭਾ ਰਹੇ ਅਸੀਂ।
ਕਰਨਾ ਚਾਹੁੰਦੇ ਹੋ, ਜਿਹੜਾ ਤੀਰਥ ਮੇਲਾ ਲੱਗਾ, ਸੰਗਤਾਂ ਨੂੰ ਕੀ
ਸੰਤਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਦੇਸ਼ ਵਿਦੇਸ਼ ਚ ਜਿੱਥੋਂ ਜਿੱਥੋਂ ਤੱਕ ਸੰਗਤ ਦੇਖ ਰਹੀ ਹੈ ਸਾਨੂੰ ਚੈਨਲ ਦੇ ਮਾਧਿਅਮ ਰਾਹੀਂ, ਤੇ ਆਪਣਾ ਸਭ ਨੂੰ ਵਧਾਈ ਦਿੰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ ਕਿ ਇਸ ਮੇਲੇ 'ਚ ਆਓ, ਇਸ ਮੇਲੇ ਦੀ ਸ਼ੋਭਾ ਵਧਾਓ, ਪਾਵਨ ਪਵਿੱਤਰ ਸਥਾਨ ਤੇ ਇਸ਼ਨਾਨ ਕਰੋ ਤੇ ਆਪਣੀਆਂ ਝੋਲੀਆਂ ਮੁਰਾਦਾਂ ਭਰ ਕੇ ਜਾਓ। ਸਭ ਦਾ ਭਲਾ ਹੋਵੇ, ਸਭ ਦੀ ਜੈ ਜੈਕਾਰ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਇਸ ਮੇਲੇ ਦੀਆਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ। ਜਿਵੇਂ ਕਿ ਬੜੇ ਪ੍ਰਬੰਧ ਸੰਤ ਮਲਕੀਤ ਨਾਥ ਜੀ, ਸੰਤ ਗਿਰਧਾਰੀ ਲਾਲ ਜੀ ਦੇ ਸਭ ਇਹਨਾਂ ਦੇ ਦੇਖ ਰੇਖ ਵਿੱਚ ਹੋ ਰਹੇ ਨੇ। ਹਵਨ ਜੱਗ ਹੋਇਆ ਏ, ਨੱਥਲੀ ਪਾਈ ਮੱਛੀ ਨੂੰ, ਕਿਉਂਕਿ ਇਹ ਕਰਮ ਸਾਧੂ ਸੰਤ ਹੀ ਕਰ ਸਕਦੇ ਨੇ। ਸਾਧੂ ਸੰਤਾਂ ਦੇ ਨਾਲ ਹੀ ਇਹ ਮੇਲੇ ਸ਼ੋਭਦੇ ਨੇ। ਇਸੇ ਤਰ੍ਹਾਂ ਸਾਰੇ ਸਾਧੂ ਸੰਤ ਆਏ ਨੇ ਔਰ ਹਵਨ ਜੱਗ ਕੀਤਾ ਹੈ, ਨੱਥ ਪਾਈ ਹੈ। ਇਸ ਕਰਕੇ ਇਹੋ ਜਿਹੇ ਜਿਹੜੇ ਕਰਮ ਭਾਗ ਜਿਹੜੇ ਨੇ ਸੰਤਾਂ ਦੇ ਨਾਲ ਹੀ ਸੰਗਤਾਂ ਨੂੰ ਵੀ ਵੇਖਣ ਨੂੰ ਮਿਲਦੇ ਨੇ। ਇਸੇ ਤਰ੍ਹਾਂ ਇਸ ਧੂਣੇ ਸਾਹਿਬ ਦੀ ਚੜ੍ਹਦੀ ਕਲਾ ਰਵੇ, ਇਸ ਦਰਬਾਰ ਦੀ ਸਦਾ ਹੀ ਚੜ੍ਹਦੀ ਕਲਾ ਰਵੇ, ਇਹਨਾਂ ਸੰਤਾਂ ਮਹਾਤਮਾ ਦਾ ਸਾਰਿਆਂ ਨੂੰ ਆਸ਼ੀਰਵਾਦ ਮਿਲਦਾ ਰਵੇ। ਜੋ ਬੋਲੇ ਸੋ ਨਿਰਭੈ।
ये मेले के दौरान राम तीर्थ में जल की रानी को, मछली को नथ पहनाई गई है, जो हमारे महंत मलकीत सिंह जी, मलकीत नाथ जी और हमारे गिरधारी नाथ जी और सभी संतों, महात्माओं, महापुरुषों और देवा जी के द्वारा ये रथ बनाई गई और जग किया गया सर्वत्र भले के लिए, हर प्राणी के लिए, जीवों के लिए। सबको तंदुरुस्ती आए, जो भी आए झोली भर के जाएं और सबको मालिक ज्ञान, आत्मज्ञान और बोध ज्ञान दे और अपने जीवन को सफल बनाए। और मेले की सभी साध संगत को बहुत बहुत बधाई हो। रात को भी गुणगान किया जाएगा स्वामी वाल्मीकि जी का और कल भी मेले में भी सभी सत्संग पहुंच के अपना जीवन सफल बनाएं और स्नान करके मालिक का गुणगान करते अपने हुए अपने जीवन को सफल बनाएं। बोल वाल्मीकि भगवान की।